ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਅੱਜ ਅਸੀਂ ਗੱਲ ਕਰਨੀ ਕਿ ਪੂਰਬ ਦਿਸ਼ਾ ਵਾਲਾ ਘਰ ਚੰਗਾ ਕਿਉਂ ਮੰਨਿਆ ਜਾਂਦਾ, ਸ਼ੁਭ ਕਿਉਂ ਮੰਨਿਆ ਜਾਂਦਾ। ਅੱਗੇ ਅਸੀਂ ਵੀਡੀਓ ਕੀਤੀ ਸੀ ਕਿ ਦੱਖਣ ਦਿਸ਼ਾ ਵਾਲਾ ਘਰ ਮਾੜਾ ਕਿਉਂ ਮੰਨਿਆ ਜਾਂਦਾ, ਤੇ ਅੱਜ ਗੱਲ ਕਰਨੀ ਪੂਰਬ ਦਿਸ਼ਾ ਵਾਲਾ ਘਰ ਚੰਗਾ ਕਿਉਂ ਹੁੰਦਾ। ਤੇ ਜੇਕਰ ਤੁਸੀਂ ਵੀਡੀਓ ਪਹਿਲੀ ਵਾਰ ਦੇਖ ਰਹੇ ਜੇ, ਚੈਨਲ ਤੇ ਨਵੇਂ ਆਏ ਜੇ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਪ੍ਰਕਾਰ ਦੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚੇ ਤੇ ਤੁਹਾਡੀ ਜਾਣਕਾਰੀ ਵਿੱਚ ਵਾਧਾ ਹੋਵੇ। ਤੇ ਗੱਲ ਨੂੰ ਸ਼ੁਰੂ ਕਰਦੇ ਹਾਂ। ਜਦੋਂ ਵੀ ਅਸੀਂ ਕੋਈ ਘਰ ਲੈਣਾ ਹੋਵੇ, ਮਕਾਨ, ਪਲਾਟ ਕੁਛ ਖਰੀਦਣਾ ਹੋਵੇ ਨਾ, ਤਾਂ ਅਸੀਂ ਦਿਸ਼ਾਵਾਂ ਦਾ ਧਿਆਨ ਜ਼ਰੂਰ ਰੱਖਦੇ ਹਾਂ ਕਿ ਅਸੀਂ ਘਰ ਕਿਹੜੀ ਦਿਸ਼ਾ ਵਿੱਚ ਲੈ ਰਹੇ ਹਾਂ। ਤੇ ਜਿਵੇਂ ਅਸੀਂ ਪਿਛਲੀ ਵੀਡੀਓ 'ਚ ਗੱਲ ਕੀਤੀ ਸੀ ਕਿ ਦੱਖਣ ਦਿਸ਼ਾ ਵਾਲਾ ਘਰ ਭਾਵੇਂ ਸਸਤਾ ਹੀ ਹੋਵੇ, ਪਰ ਲੋਕ ਘੱਟ ਪਸੰਦ ਕਰਦੇ ਆ ਕਿ ਇਸ ਦਿਸ਼ਾ ਵਿੱਚ ਘਰ ਲਿਆ ਜਾਵੇ ਜਾਂ ਜਿਹੜੇ ਘਰ ਦਾ ਦਰਵਾਜ਼ਾ ਜਿਹੜਾ ਦੱਖਣ ਦਿਸ਼ਾ ਵੱਲ ਹੋਵੇ। ਤੇ ਅੱਜ ਪੂਰਬ ਦਿਸ਼ਾ ਦੀ ਗੱਲ ਕਰੀਏ ਕਿ ਲੋਕੀ ਜਦੋਂ ਵੀ ਘਰ ਖਰੀਦਦੇ ਤੇ ਪੂਰਬ ਦਿਸ਼ਾ ਵਾਲਾ ਘਰ ਭਾਵੇਂ ਮਹਿੰਗਾ ਹੀ ਮਿਲਦਾ ਹੋਵੇ ਤੇ ਲੈ ਕੇ ਖੁਸ਼ ਹੁੰਦੇ ਆ, ਕਿਉਂਕਿ ਕਿਹਾ ਜਾਂਦਾ, ਮੰਨਿਆ ਜਾਂਦਾ ਕਿ ਇਸ ਦਿਸ਼ਾ ਵਾਲੇ ਘਰ ਵਿੱਚ ਬਰਕਤ ਬਹੁਤ ਹੁੰਦੀ ਆ। ਇਸ ਦਿਸ਼ਾ ਵਾਲੇ ਘਰ ਵਿੱਚ ਹਮੇਸ਼ਾ ਵਿਅਕਤੀ ਚੜ੍ਹਦੀ ਕਲਾ ਵਿੱਚ ਰਹਿੰਦਾ। ਤੇ ਫਿਰ ਇਸ ਪਿੱਛੇ ਕੀ ਸੱਚਾਈ ਆ? ਜੇਕਰ ਆਪਾਂ ਵਿਗਿਆਨ ਵਾਲੇ ਪਾਸੇ ਤੋਂ ਸੋਚੀਏ ਤਾਂ ਪੂਰਬ ਦਿਸ਼ਾ ਵਾਲੇ ਘਰ ਵਿੱਚ ਸਭ ਤੋਂ ਪਹਿਲਾਂ ਸੂਰਜ ਦੀਆਂ ਮਿੱਠੀਆਂ ਮਿੱਠੀਆਂ ਕਿਰਨਾਂ ਪੈਂਦੀਆਂ, ਭਾਵ ਚੜ੍ਹਦੇ ਪਾਸੇ ਜਿਹਦਾ ਮੂੰਹ ਹੁੰਦਾ। ਚੜ੍ਹਦੇ ਪਾਸੇ ਕਿਹਨੂੰ ਕਿਹਾ ਜਾਂਦਾ ਕਿ ਜਿੱਧਰੋਂ ਸੂਰਜ ਚੜ੍ਹਦਾ ਹੋਵੇ ਨਾ, ਉੱਧਰ ਘਰ ਦਾ ਦਰਵਾਜ਼ਾ ਹੋਵੇ, ਘਰ ਦਾ ਮੂੰਹ ਹੋਵੇ, ਤਾਂ ਉਸ ਨੂੰ ਚੜ੍ਹਦੇ ਪਾਸੇ ਵੱਲ ਕਿਹਾ ਜਾਂਦਾ। ਤੇ ਫਿਰ ਉਹ ਜਦੋਂ ਮੱਠੀ ਮੱਠੀ ਧੁੱਪ ਪੈਂਦੀ ਆ ਨਾ ਘਰ ਦੇ ਉੱਪਰ, ਵਿਹੜੇ ਵਿੱਚ, ਤਾਂ ਫਿਰ ਉਹ ਵਿਅਕਤੀ ਲਈ ਬਹੁਤ ਹੀ ਲਾਹੇਵੰਦ ਹੁੰਦੀ ਆ, ਕਿਉਂਕਿ ਧੁੱਪ ਵਿੱਚੋਂ ਵਿਟਾਮਿਨ ਡੀ ਮਿਲਦਾ ਤੇ ਫਿਰ ਵਿਟਾਮਿਨ ਡੀ ਸਿਹਤ ਵਾਸਤੇ ਬਹੁਤ ਹੀ ਲਾਹੇਵੰਦ ਆ, ਜਿਸ ਕਰਕੇ ਚੜ੍ਹਦੇ ਪਾਸੇ ਵਾਲਾ ਘਰ ਜਿਹੜਾ ਉਹ ਚੰਗਾ ਮੰਨਿਆ ਜਾਂਦਾ। ਹੁਣ ਇਹਦਾ ਮਤਲਬ ਇਹ ਨਹੀਂ ਕਿ ਦੱਖਣ ਦਿਸ਼ਾ ਵਾਲੇ ਘਰ ਵਿੱਚ ਧੁੱਪ ਨਹੀਂ ਆਉਂਦੀ, ਧੁੱਪ ਤਾਂ ਉੱਥੇ ਵੀ ਆਉਂਦੀ ਆ, ਪਰ ਪੂਰਬ ਦਿਸ਼ਾ ਵਾਲਾ ਘਰ ਜਿਹੜਾ ਹੁੰਦਾ ਇੱਥੇ ਚੜ੍ਹਦੀ ਧੁੱਪ ਆਉਂਦੀ ਆ ਤੇ ਦੁਪਹਿਰ ਤੱਕ ਰਹਿੰਦੀ ਆ, ਉਸ ਤੋਂ ਬਾਅਦ ਦੂਜੀਆਂ ਦਿਸ਼ਾਵਾਂ ਵਾਲੇ ਘਰਾਂ ਤੱਕ ਵੀ ਧੁੱਪ ਜਾਂਦੀ ਆ। ਪਰ ਇਹ ਜ਼ਰੂਰੀ ਨਹੀਂ, ਇਹ ਤੁਹਾਡਾ ਘਰ ਦੀ ਲੋਕੇਸ਼ਨ ਕੀ ਦੱਸਦੀ ਆ ਉਸ 'ਤੇ ਵੀ ਨਿਰਭਰ ਕਰਦਾ। ਤੁਹਾਡੇ ਘਰ ਦੇ ਆਸ-ਪਾਸ ਖਾਲੀ ਪਲਾਟ ਆ ਜਾਂ ਤੁਹਾਡੇ ਘਰ ਦੇ ਆਸ-ਪਾਸ ਬਿਲਡਿੰਗਾਂ ਬਹੁਤ ਆ, ਦਰਖਤ ਬਹੁਤ ਆ, ਤਾਂ ਵੀ ਇਹ ਬਹੁਤ ਮਾਇਨੇ ਰੱਖਦੀ ਆ ਕਿ ਧੁੱਪ ਤੁਹਾਡੇ ਘਰ ਉੱਪਰ ਕਿਸ ਤਰ੍ਹਾਂ ਪੈਂਦੀ ਆ।
ਬਾਕੀ ਇਨਸਾਨ ਦੀ ਮਿਹਨਤ 'ਤੇ ਡਿਪੈਂਡ ਕਰਦਾ। ਜੇਕਰ ਤੁਸੀਂ ਦੱਖਣ ਦਿਸ਼ਾ ਵੱਲ ਰਹਿ ਰਹੇ ਹੋ ਤਾਂ ਤੁਸੀਂ ਬਹੁਤ ਮਿਹਨਤ ਕਰ ਰਹੇ ਹੋ, ਤਾਂ ਤਰੱਕੀ ਉਸ ਘਰ ਵਿੱਚ ਵੀ ਹੁੰਦੀ ਆ, ਖੁਸ਼ੀਆਂ ਉਸ ਘਰ ਵਿੱਚ ਵੀ ਆਉਂਦੀਆਂ। ਅਤੇ ਜੇਕਰ ਤੁਹਾਡਾ ਘਰ ਚੜ੍ਹਦੇ ਪਾਸੇ ਵੱਲ ਆ, ਪੂਰਬ ਦਿਸ਼ਾ ਵੱਲ ਆ, ਤਾਂ ਇਹਦਾ ਮਤਲਬ ਇਹ ਨਹੀਂ ਕਿ ਉਸ ਘਰ ਵਿੱਚ ਦੁੱਖ ਨਹੀਂ ਆਉਂਦੇ, ਉਸ ਘਰ ਵਿੱਚ ਤਕਲੀਫਾਂ ਨਹੀਂ ਆਉਂਦੀਆਂ, ਮਾੜਾ ਸਮਾਂ ਨਹੀਂ ਆਉਂਦਾ। ਇਹ ਜ਼ਿੰਦਗੀ ਆ ਅਤੇ ਜ਼ਿੰਦਗੀ ਜਿਹੜੀ ਇਹ ਦੁੱਖਾਂ, ਤਕਲੀਫਾਂ, ਖੁਸ਼ੀਆਂ, ਗਮੀਆਂ ਦੇ ਨਾਲ ਹੀ ਚੱਲਦੀ ਆ ਅਤੇ ਮਿਹਨਤ ਦੇ ਨਾਲ ਹੀ ਤਰੱਕੀਆਂ ਮਿਲਦੀਆਂ ਨੇ। ਬਾਕੀ ਘਰ ਭਾਵੇਂ ਦੱਖਣ ਦਿਸ਼ਾ ਵੱਲ ਹੋਵੇ ਅਤੇ ਭਾਵੇਂ ਪੂਰਬ ਦਿਸ਼ਾ ਵੱਲ ਹੋਵੇ, ਮਿਹਨਤ 'ਤੇ ਹੀ ਤਰੱਕੀਆਂ ਆਉਂਦੀਆਂ ਨੇ। ਮਿਹਨਤ ਕੀਤਿਆਂ ਹੀ ਇਨਸਾਨ ਬੁਲੰਦੀਆਂ ਨੂੰ ਛੂੰਹਦਾ ਆ। ਇਹ ਕੋਈ ਵਹਿਮ ਭਰਮ ਨਹੀਂ ਆ, ਇਹ ਸਿਰਫ ਵਿਗਿਆਨ ਤੌਰ 'ਤੇ ਜੇ ਸੋਚੀਏ ਤਾਂ ਇਹ ਤਰਕ ਦੇ ਮੁਤਾਬਕ ਸਿਰਫ ਇਹੀ ਇੱਕ ਸੱਚਾਈ ਆ ਕਿ ਘਰ ਭਾਵੇਂ ਦੱਖਣ ਦਿਸ਼ਾ ਵੱਲ ਹੋਵੇ ਅਤੇ ਭਾਵੇਂ ਪੂਰਬ ਦਿਸ਼ਾ ਵੱਲ ਹੋਵੇ, ਪੂਰਬ ਦਿਸ਼ਾ ਵਾਲੇ ਘਰ ਵਿੱਚ ਜਿਹੜੀ ਧੁੱਪ ਉਹ ਚੜ੍ਹਦੇ ਪਾਸੇ ਵੱਲ ਆ ਜਾਂਦੀ ਆ, ਪਹਿਲਾਂ ਆ ਜਾਂਦੀ ਆ, ਅਤੇ ਦੱਖਣ ਦਿਸ਼ਾ ਵੱਲ ਉਦੋਂ ਆਉਂਦੀ ਆ ਦੁਪਹਿਰ ਤੋਂ ਬਾਅਦ। ਹੋਰ ਇਹਦੇ ਪਿੱਛੇ ਕੋਈ ਰਾਜ ਨਹੀਂ ਆ। ਆਸ ਕਰਦੀ ਹਾਂ ਕਿ ਤੁਹਾਡੀ ਜਾਣਕਾਰੀ ਜ਼ਰੂਰ ਵਧੀ ਹੋਵੇਗੀ ਅਤੇ ਤੁਹਾਨੂੰ ਇਹ ਵਿਚਾਰ ਜ਼ਰੂਰ ਚੰਗੇ ਲੱਗੇ ਹੋਣਗੇ। ਸੋ ਆਪਣੀ ਰਾਏ ਜ਼ਰੂਰ ਦਿਆ ਕਰੋ। ਖੁਸ਼ ਰਹੋ।